ਅੱਜ ਦੀ ਸਭ ਤੋਂ ਵੱਡੀ ਖਬਰ, Arvind Kejriwal ਨੂੰ ਦਸ ਦਿਨਾਂ ਵਿੱਚ ਮਿਲੇਗੀ ਸਰਕਾਰੀ ਰਿਹਾਇਸ਼, ਕੇਂਦਰ ਨੇ Delhi high Court ਨੂੰ ਦਿੱਤੀ ਜਾਣਕਾਰੀ। ਕੇਂਦਰ ਸਰਕਾਰ ਨੇ ਵੀਰਵਾਰ ਨੂੰ Delhi high Court ਨੂੰ ਸੂਚਿਤ ਕੀਤਾ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਸਾਬਕਾ ਮੁੱਖ ਮੰਤਰੀ Arvind Kejriwal ਨੂੰ ਅਗਲੇ ਦਸ ਦਿਨਾਂ ਦੇ ਅੰਦਰ ਉਚਿਤ ਰਿਹਾਇਸ਼ ਅਲਾਟ ਕਰ ਦਿੱਤੀ ਜਾਵੇਗੀ। ਕਿ ਅਲਾਟ ਕਰਨ ਦੀ ਮੰਗ ਸੰਬੰਧੀ ਆਪ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ ਤੇ ਕੇਂਦਰ ਵੱਲੋਂ ਹਾਜ਼ਰ ਸਾਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਇਹ ਜਾਣਕਾਰੀ ਜਸਟਿਸ ਸਚਿਨ ਦੱਤਾ ਦੀ ਬੈਂਚ ਨੂੰ ਦਿੱਤੀ। ਬੈਂਚ ਨੇ ਐਸਜੀ ਦੇ ਬਿਆਨ ਨੂੰ ਰਿਕਾਰਡ ਤੇ ਲੈਂਦੇ ਹੋਏ ਕਿਹਾ ਕਿ ਵਾਜਿਬ ਆਦੇਸ਼ ਪਾਸ ਅਤੇ ਰਿਹਾਇਸ਼ ਅਲਾਟਮੈਂਟ ਨਾਲ ਜੁੜੇ ਮੁੱਦਿਆਂ ਦਾ ਹੱਲ ਲੱਭਣਾ ਲਾਜ਼ਮੀ ਹੈ। ਸੁਣਵਾਈ ਦੌਰਾਨ ਰਿਹਾਇਸ਼ ਦੇ ਟਾਈਪ ਨੂੰ ਲੈ ਕੇ ਦਿਲਚਸਪ ਜਿਰ੍ਹਾ ਵੀ ਹੋਈ। ਆਪ ਵੱਲੋਂ ਪੇਸ਼ ਸੀਨੀਅਰ ਵਕੀਲ ਰਾਹੁਲ ਮਹਿਰਾ ਨੇ ਦਲੀਲ ਦਿੱਤੀ ਕਿ ਨੂੰ ਦਿੱਤੀ ਜਾਣ ਵਾਲੀ ਰਿਹਾਇਸ਼ ਪਹਿਲਾਂ ਮਿਲੀ ਸੁਵਿਧਾ ਤੋਂ ਘੱਟ ਨਹੀਂ ਹੋ ਸਕਦੀ ਏ। ਉਹਨਾਂ ਨੇ ਕਿਹਾ ਕਿ ਕੇਜਰੀਵਾਲ ਨੂੰ ਪਹਿਲਾਂ ਟਾਈਪ ਸੱਤ ਜਾਂ ਟਾਈਪ ਅੱਠ ਰਿਹਾਇਸ਼ ਮਿਲੀ ਸੀ, ਇਸ ਲਈ ਸਰਕਾਰ ਹੁਣ ਉਹਨਾਂ ਨੂੰ ਟਾਈਪ ਪੰਜ ਵਿੱਚ ਡਾਊਨਗ੍ਰੇਡ ਨਹੀਂ ਕਰ ਸਕਦੀ। ਐਸਜੀ ਨੇ ਜਵਾਬ ਦਿੰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਕਦੇ ਵੀ ਟਾਈਪ ਅੱਠ ਰਿਹਾਇਸ਼ ਲਈ ਲੜਾਈ ਨਹੀਂ ਕੀਤੀ। ਜਿਸ ਤੇ ਮਹਿਰਾ ਨੇ ਕਟਾਕਸ਼ ਕਰਦਿਆਂ ਕਿਹਾ ਕਿ ਇਹ ਚੋਣਾਂ ਦੀ ਨਾਅਰੇਬਾਜ਼ੀ ਹੋ ਸਕਦੀ ਏ, ਪਰ ਅਦਾਲਤ ਵਿੱਚ ਗੰਭੀਰਤਾ ਨਾਲ ਗੱਲ ਹੋ ਰਹੀ ਏ। ਅੰਤ ਵਿੱਚ ਕੋਰਟ ਨੇ ਦੋਵੇਂ ਪੱਖਾਂ ਦੀਆਂ ਦਲੀਲਾਂ ਸੁਣ ਲਈਆਂ ਅਤੇ ਕਿਹਾ ਕਿ ਮਾਮਲੇ ਤੇ ਜਲਦੀ ਹੀ ਆਦੇਸ਼ ਜਾਰੀ ਕੀਤਾ ਜਾਵੇਗਾ।